ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਅਪਡੇਟ ਹੈਗੀ ਜੀ, ਉਹ 6635 ਕੈਂਡੀਡੇਟਸ ਲਈ ਹੈ, ਜਿਹੜੇ ETT 6635 candidates ਨੇ। ਠੀਕ ਹੈ ਜੀ, ਇੱਕ ਨਵੀਂ ਅਪਡੇਟ ਸਾਹਮਣੇ ਆ ਰਹੀ ਹੈ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਕਿ ਲਿਸਟਾਂ ਰੀਕਾਸਟ ਹੋਈਆਂ ਸੀ। ਠੀਕ ਹੈ ਜੀ, ਲਿਸਟਾਂ ਰੀਕਾਸਟ ਹੋਣ ਤੋਂ ਬਾਅਦ ਇੱਕ ਨਵਾਂ ਮੋੜ ਜਿਹੜਾ ਇਹਦੇ ਵਿੱਚ ਦੇਖਣ ਨੂੰ ਮਿਲਿਆ। ਤਾਂ ਕੀ ਹੈ ਸਾਰੀ ਜਾਣਕਾਰੀ, ਕਿਰਪਾ ਕਰਕੇ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰੋ, ਖਾਸ ਕਰ ਜਿਹੜੇ 6635 ਕੈਂਡੀਡੇਟਸ ਨੇ ਜਾਂ ETT cadre ਵਾਲੇ ਜਿੰਨੇ ਵੀ ਕੈਂਡੀਡੇਟਸ ਨੇ ਜਿਨ੍ਹਾਂ ਦੀਆਂ ਲਿਸਟਾਂ ਰੀਕਾਸਟ ਹੋਈਆਂ ਨੇ, ਚਾਹੇ ਉਹ 3704 ਨੇ, ਕਿਉਂਕਿ ਨਵਾਂ ਮੋੜ ਇੱਕ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ETT 6635 ਭਰਤੀ ਦੀ ETT 6635 ਭਰਤੀ ਜਾਰੀ ਕੀਤੀ ਗਈ ਰੀਕਾਸਟ ਲਿਸਟ, ਜੋ Open ਦੀਆਂ 2588 ਪੋਸਟਾਂ ਵਿੱਚ 310 ਨਾਮ ਡਬਲ ਹਨ। ਠੀਕ ਹੈ ਜੀ, ਇਸੇ ਕਰਕੇ ਜਿਹੜੀਆਂ ਲਿਸਟਾਂ ਉਹ ਰੀਕਾਸਟ ਕੀਤੀਆਂ ਗਈਆਂ ਸੀ, ਕਿਉਂਕਿ ਬਹੁਤ ਸਾਰੇ ਕੈਂਡੀਡੇਟਸ ਨੇ ਜਿਨ੍ਹਾਂ ਨੂੰ ਡਬਲ ਜਿਹੜੀ ਕੈਟਾਗਰੀ ਦੇ ਵਿੱਚ ਉਹ ਪੋਸਟਾਂ ਕਾਊਂਟ ਹੋ ਗਈਆਂ। ਠੀਕ ਹੈ ਜੀ, ਕਈ ਰਿਜ਼ਰਵ ਕੈਟਾਗਰੀ ਵਾਲੇ ਜਾਂ Open ਮੈਰਿਟ ਦੇ ਵਿੱਚ ਵੀ ਹੈਗੇ ਰਿਜ਼ਰਵ ਕੈਟਾਗਰੀ ਦੇ ਵਿੱਚ, ਜਿਹਦੇ ਕਰਕੇ 310 ਨਾਮ ਜਿਹੜੇ ਉਹ ਡਬਲ ਹੋ ਗਏ। ਹੁਣ ਕਾਰਨ ਕੀ ਹੋਇਆ? ਇਹ 300 Open ਦੀਆਂ ਖਾਲੀ ਪੋਸਟਾਂ ਲਿਸਟਾਂ ਜੁਆਇੰਟ ਮੈਰਿਟ ਨਾਲ ਸਾਰੀਆਂ ਕੈਟਾਗਰੀ ਨੂੰ ਕਾਊਂਟ ਕਰਕੇ ਮਾਣਯੋਗ ਹਾਈ ਕੋਰਟ ਦੇ ਆਰਡਰ, ਠੀਕ ਹੈ ਜੀ, 2020 ਅਕੋਰਡਿੰਗ ਤੁਰੰਤ ਜਾਰੀ ਕੀਤੀ ਜਾਵੇ। ਤਾਂ ਹੁਣ ਉਹਨਾਂ ਨੇ ਇਹ ਕੀਤਾ ਵੀ ਜਿਹੜੀ Open ਜਿਹੜੀ ਮੈਰਿਟ ਹੈ ਉਹਨੂੰ ਪਹਿਲਾਂ ਬਣਾ ਲਿਆ ਜਾਵੇ, ਉਸ ਤੋਂ ਬਾਅਦ ਹੀ ਜਿਹੜੀਆਂ ਜਿਹੜੀਆਂ ਕੈਟਾਗਰੀ ਵਾਈਜ਼ ਦੀਆਂ ਜਿਹੜੀਆਂ ਲਿਸਟਾਂ ਨੇ ਉਹਨਾਂ ਨੂੰ ਜਾਰੀ ਕੀਤਾ ਜਾਵੇ। ਤਾਂ ਹੁਣ ਕੇਸ ਕੀ ਹੈ? 6635 ਕੈਂਡੀਡੇਟਸ ਵੱਲੋਂ ਜਿਹੜੀ ਉਹ ਪਟੀਸ਼ਨ ਦਾਇਰ ਕੀਤੀ ਗਈ ਹੈ। ਰਿਸਪੈਕਟਡ ਸਰ, ਬੇਨਤੀ ਕਿ 6635 ਭਰਤੀ ਵਿੱਚ ਜੋ ਲਿਸਟਾਂ ਹੁਣ ਰੀਕਾਸਟ ਹੋਈ ਹੈ, ਉਸ ਵਿੱਚ Open ਦੀਆਂ 2588 ਪੋਸਟਾਂ ਹਨ ਅਤੇ ਦੋ ਫਾਰਮ ਅਪਲਾਈ ਕਰਨ ਵਾਲੇ ਆਲਰੇਡੀ ਕਿਸੇ ਕੈਟਾਗਰੀ ਦੀ ਚੋਇਸ ਕਰਕੇ 3 ਸਾਲ ਤੋਂ ਜੁਆਇਨ ਕੀਤੇ ਹੋਏ 310 ਕੈਂਡੀਡੇਟਸ ਹੁਣ ਫਿਰ ਦੁਬਾਰਾ ਡਬਲ ਕਰ ਦਿੱਤੇ ਗਏ। ਠੀਕ ਹੈ ਜੀ, ਭਾਵ ਜਦ ਕਿ ਜੇਕਰ ਉਹਨਾਂ ਨੂੰ ਉਹਨਾਂ ਦੀ ਮੈਰਿਟ ਦੇ ਅਕੋਰਡਿੰਗ ਜਾਂ ਉਹਨਾਂ ਦੀ ਕਾਸਟ ਦੇ ਅਕੋਰਡਿੰਗ ਜਿਹੜੀ ਜੁਆਇਨ ਕਰਾਇਆ ਜਾਵੇ ਤਾਂ 310 ਪੋਸਟਾਂ ਜਿਹੜੀਆਂ ਉਹ ਖਾਲੀ ਬਚਦੀਆਂ ਜੀ Open ਮੈਰਿਟ ਦੇ ਵਿੱਚ। ਠੀਕ ਹੈ, ਇਸੇ ਕਰਕੇ ਜਿਹੜੀ 6635 ਕੈਂਡੀਡੇਟਸ ਉਹ ਮੰਗ ਕਰ ਰਹੇ ਹੈ, ਜਿਸ ਕਰਕੇ ਲਿਸਟ ਵਿੱਚ ਕੈਂਡੀਡੇਟਸ 2278 ਹੀ ਹਨ ਤੇ Open ਦੀਆਂ 310 ਪੋਸਟਾਂ ਖਾਲੀ ਹੈ। ਠੀਕ ਹੈ ਜੀ, ਹੁਣ ਕੀ ਹੈ ਜੀ, ਮਾਨਯੋਗ ਹਾਈ ਕੋਰਟ ਦੇ ਕੇਸ ਨੰਬਰ 2020 ਦੇ ਆਰਡਰ ਦੀਆਂ ਹਦਾਇਤਾਂ ਹਨ ਵੀ ਕਿਸੇ ਵੀ ਭਰਤੀ ਦੀ Open ਜਨਰਲ ਪੋਸਟਾਂ ਜੁਆਇੰਟ ਮੈਰਿਟ ਬਣਾ ਕੇ ਪਹਿਲਾਂ ਫਿਲ ਕੀਤੀਆਂ ਜਾਣ। ਠੀਕ ਹੈ ਜੀ, ਕਿਉਂਕਿ ਜਿਹੜੇ Open ਮੈਰਿਟ ਦੇ ਵਿੱਚ ਚਲੇ ਗਏ ਉਹਨਾਂ ਨੂੰ Open ਦੇ ਵਿੱਚ ਹੀ ਕਰਾ ਲਿਆ ਜਾਵੇ, ਉਸ ਤੋਂ ਬਾਅਦ ਕੈਟਾਗਰੀ ਦੇ ਵਿੱਚ ਡਬਲ ਨਾ ਕਰਾਇਆ ਜਾਵੇ। ਠੀਕ ਹੈ, ਇਹ ਮੰਗ ਜਿਹੜੀ ਉਹ 6635 ਕੈਂਡੀਡੇਟਸ ਕਰ ਰਹੇ ਹਨ। ਉਸ ਤੋਂ ਬਾਅਦ ਕਿਸੇ ਵੀ ਰਿਜ਼ਰਵ ਕੈਟਾਗਰੀ ਦੀਆਂ ਪੋਸਟਾਂ ਭਰੀਆਂ ਜਾਣ ਬਾਅਦ ਵਿੱਚ ਸ਼ਿਫਟਿੰਗ ਦੀ ਕੋਈ ਪ੍ਰੋਬਲਮ ਨਾ ਹੋਵੇ, ਤਾਂ ਕਿ 310 ਜੋ Open ਦੀਆਂ ਖਾਲੀ ਪੋਸਟਾਂ ਹਨ, ਇਹਨਾਂ ਦੀ ਲਿਸਟ Open ਵਿੱਚ ਸਾਰੀਆਂ ਕੈਟਾਗਰੀਜ਼ ਨੂੰ ਮੈਰਿਟ ਅਕੋਰਡਿੰਗ ਕਾਊਂਟ ਕਰਕੇ ਇਹ 310 ਕੈਂਡੀਡੇਟਸ ਦੀ ਲਿਸਟ ਤੁਰੰਤ ਜਾਰੀ ਕਰਕੇ ਕੰਪਲੀਟ 2588 Open ਪੋਸਟਾਂ ਭਰੀਆਂ ਜਾਣ। ਠੀਕ ਹੈ ਜੀ। ਜੇਕਰ ਇਹ ਦੇਖਦੇ ਹਾਂ ਵੀ Open ਦੀਆਂ 2588 ਪੋਸਟਾਂ ਨੇ, ਜਦ ਕਿ ਇਹ 2278 ਬਣਦੀਆਂ ਨੇ, ਇਸ ਕਰਕੇ ਉਹ ਕਹਿੰਦੇ ਵੀ 310 ਜਿਹੜੀਆਂ ਪੋਸਟਾਂ ਉਹ ਬਚਦੀਆਂ ਨੇ, ਠੀਕ ਹੈ ਜੀ, ਉਹਨਾਂ ਨੂੰ ਫਿਲ ਕੀਤਾ ਜਾਵੇ। ਪਹਿਲਾਂ Open ਮੈਰਿਟ ਬਣਾਈ ਜਾਵੇ, ਫਿਰ ਉਸ ਤੋਂ ਬਾਅਦ ਜਿਹੜੀ ਰਿਜ਼ਰਵ ਕੈਟਾਗਰੀ ਬਣਦੀ ਹੈ ਕਿਸੇ ਵੀ ਕੈਟਾਗਰੀ ਦੇ ਵਿੱਚ, ਉਸ ਤੋਂ ਬਾਅਦ ਉਹ ਭਰੀਆਂ ਜਾਣ, ਤਾਂ ਕਿ ਜਿਹੜੀਆਂ ਉਹ ਪੋਸਟਾਂ ਬਚਦੀਆਂ ਨੇ ਉਹਨਾਂ ਨੂੰ ਫਿਲ ਕੀਤਾ ਜਾਵੇ। ਠੀਕ ਹੈ ਜੀ। ਕਿਰਪਾ ਕਰਕੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ 310 ਕੈਂਡੀਡੇਟ ਦੀ ਲਿਸਟ ਤੁਰੰਤ ਜਾਰੀ ਕੀਤੀ ਜਾਵੇ। ਇਹ Open ਵਿੱਚ ਡਬਲ ਨੇਮ ਸੰਬੰਧੀ ETT 994 ਭਰਤੀ ਦਾ ਕੇਸ, ਠੀਕ ਹੈ ਜੀ, 2025 ਦਾ ਫੈਸਲਾ ਵੀ 4 ਮਾਰਚ ਨੂੰ ਆਇਆ, ਜਿਸ ਵਿੱਚ ਡਿਪਾਰਟਮੈਂਟ ਨੂੰ 4 ਵੀਕਸ ਜਿਹੜੇ ਹੈਗੇ ਵਿੱਚ ਹੱਲ ਕਰਨ ਲਈ ਕਿਹਾ ਗਿਆ। ਠੀਕ ਹੈ ਜੀ। 4 ਮਾਰਚ ਨੂੰ ਹੋ ਗਏ, ਤਾਂ ਇਹ ਭਾਵ 4 ਹਫ਼ਤੇ, 1 ਮਹੀਨੇ ਦਾ ਜਿਹੜਾ ਸਮਾਂ ਉਹ ਦਿੱਤਾ ਗਿਆ। ਇਸੇ ਤਰ੍ਹਾਂ ਹੀ 994 ਜਾਂ 2364 ਦੇ ਵਿੱਚ ਵੀ ਕੁਛ ਨਾ ਕੁਛ ਨਵਾਂ ਦੇਖਣ ਨੂੰ ਮਿਲ ਸਕਦਾ। ਜੇਕਰ ਇਹ ਲਿਸਟ ਜਲਦੀ ਜਾਰੀ ਨਹੀਂ ਕੀਤੀ ਜਾਂਦੀ ਤਾਂ ਮਜਬੂਰੀ ਵਿੱਚ ਸਾਡੇ ਵੱਲੋਂ ਇਨਸਾਫ ਲਈ ਮਾਨਯੋਗ ਹਾਈ ਕੋਰਟ ਵਿੱਚ ਇਹ ਆਰਡਰ ਦੀ ਉਲੰਘਣਾ ਕਰਨ ਲਈ ਕੰਪਲੀਟ ਸੌਰੀ ਕੰਟੈਂਪਟ ਫਾਈਲ ਕੀਤੀ ਜਾਵੇਗੀ। 2020 ਵਿੱਚ ETT ਭਰਤੀ ਦੀਆਂ ਆਲਰੇਡੀ ਦੋ ਕੰਟੈਂਪਟ ਫਾਈਲ ਹੋ ਗਈਆਂ ਹਨ, ਤਾਂ ਕਰਕੇ ਇਹ ਮਸਲੇ ਜਲਦੀ ਧਿਆਨ ਵਿੱਚ ਜਿਹੜਾ ਜਲਦੀ ਇਸ ਮਸਲੇ 'ਤੇ ਧਿਆਨ ਦਿੱਤਾ ਜਾਵੇ। ਠੀਕ ਹੈ ਜੀ। ਇਹ ਸਮੂਹ 6635 ਕੈਂਡੀਡੇਟਸ ਵੱਲੋਂ ਹੈ ਜੀ, ਜਿਹੜੇ ਹੁਣ ਤੱਕ ਇਸ ਚੀਜ਼ ਨੂੰ ਭੋਗ ਰਹੇ ਆ। ਇਫੈਕਟਡ ਤੁਸੀਂ ਦੇਖ ਸਕਦੇ ਹੋ SC, BC, EWS, general candidates. ਤਾਂ ਦੋਸਤੋ, ਹੁਣ ਤੁਸੀਂ ਸਮਝ ਚੁੱਕੇ ਹੋਵੋਗੇ ਕਿ ਲਿਸਟਾਂ ਰੀਕਾਸਟ ਹੋਈਆਂ ਤਾਂ ਕਿਉਂ ਹੋਈਆਂ, ਕਿਉਂਕਿ ਜਿਹੜੀਆਂ ਤਿੰਨ ਪੋਸਟਾਂ, ਸੌਰੀ, 310 ਪੋਸਟਾਂ ਉਹ ਬਚਦੀਆਂ ਨੇ, ਤੇ ਇਸ ਕਰਕੇ ਉਹ ਕੈਂਡੀਡੇਟਸ ਕਹਿ ਰਹੇ ਆ ਵੀ 310 ਪੋਸਟਾਂ ਵੀ ਫਿਲ ਕੀਤੀਆਂ ਜਾਣ। ਸਭ ਤੋਂ ਪਹਿਲੀ ਗੱਲ, ਜਿਹੜੀਆਂ Open ਮੈਰਿਟ ਦੇ ਵਿੱਚ ਜਿਹੜੀਆਂ ਉਹ ਜੁਆਇਨ ਕਰਾਇਆ ਜਾਵੇ, ਉਸ ਤੋਂ ਬਾਅਦ ਜਿੰਨੀਆਂ ਵੀ ਕੈਟਾਗਰੀਜ਼ ਬਚਦੀਆਂ ਅਲੱਗ-ਅਲੱਗ ਰਿਜ਼ਰਵ ਕੈਟਾਗਰੀ ਦੇ ਅਕੋਰਡਿੰਗ, ਉਸ ਤੋਂ ਬਾਅਦ ਉਹ ਫਿਲ ਕੀਤੀਆਂ ਜਾਣ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਹੋਵੇ। ਠੀਕ ਹੈ ਜੀ। ਅੱਜ ਦਾ ਇਹ ਪੱਤਰ ਜਿਹੜਾ ਜਾਰੀ ਹੋਇਆ, 6635 ਕੈਂਡੀਡੇਟਸ ਵੱਲੋਂ ਜਿਹੜਾ ਇਹ ਮੰਗ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਇਸ ਮਸਲੇ ਨੂੰ ਸੁਲਝਾਇਆ ਜਾਵੇ। ਠੀਕ ਹੈ। ਇਹ ਪੱਤਰ ਜਿਹੜਾ ਉਹਨਾਂ ਨੇ ਐਜੂਕੇਸ਼ਨ ਮਿਨਿਸਟਰ ਤੇ ਉਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਉਹ ਦਾਇਰ ਕੀਤਾ ਗਿਆ। ਠੀਕ ਹੈ ਜੀ। ਪੂਰੀ ਦੀ ਪੂਰੀ ਲਿਸਟ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡਾ ਜਿਹੜਾ ਪੱਤਰ ਉਹ ਜਿਹੜਾ ਉਹ ਜਾਰੀ ਕੀਤਾ ਗਿਆ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਠੀਕ ਹੈ ਜੀ। With the consent of the learned counsel for the petitioners, present petitions to taken out the board today itself. ਠੀਕ ਹੈ ਜੀ। ਤਾਂ ਇਹਨਾਂ ਨੇ ਵੱਲੋਂ ਜਿਹੜੀ ਪਟੀਸ਼ਨ ਉਹ ਦਾਇਰ ਕੀਤੀ ਗਈ ਹੈ ਕਿ ਜਿਹੜੀਆਂ 310 Open ਕੈਟਾਗਰੀ ਦੀਆਂ ਪੋਸਟਾਂ ਬਚਦੀਆਂ ਨੇ, ਉਹਨਾਂ ਨੂੰ ਫਿਲ ਕੀਤਾ ਜਾਵੇ, ਉਸ ਤੋਂ ਬਾਅਦ ਹੀ ਜਿਹੜੀਆਂ ਰਿਜ਼ਰਵ ਕੈਟਾਗਰੀ ਦੀਆਂ ਪੋਸਟਾਂ ਉਹਨਾਂ ਨੂੰ ਭਰਿਆ ਜਾਵੇ। ਠੀਕ ਹੈ ਜੀ।
ਸੋ ਕਿਰਪਾ ਕਰਕੇ ਇਹ ਵੀਡੀਓ 6635 ਕੈਂਡੀਡੇਟਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ। ਉਹ ਹੌਸਲਾ ਨਾ ਛੱਡਣ, ਉਹਨਾਂ ਨੂੰ ਕਿਸੇ ਡਰਨ ਦੀ ਲੋੜ ਨਹੀਂ। ਕਈ ਜਿਹੜੇ ਦੋਸਤਾਂ ਮਿੱਤਰਾਂ ਦਾ ਨਾਮ ਨਹੀਂ ਆਇਆ, ਠੀਕ ਹੈ ਜੀ। ਹੁਣ ਕਿਉਂਕਿ ਜਦੋਂ ਲਿਸਟਾਂ ਰਿਵਾਈਜ਼ ਹੋਈਆਂ, ਲਿਸਟਾਂ ਨਵੀਆਂ, Open ਕੈਟਾਗਰੀ ਦੇ ਜਿਹੜੀਆਂ 310 ਪੋਸਟਾਂ ਖਾਲੀ ਸ਼ੋਅ ਹੋ ਰਹੀਆਂ, ਉਹਨੂੰ ਜਦੋਂ ਭਰਨਗੀਆਂ ਤਾਂ ਕਿਤੇ ਨਾ ਕਿਤੇ ਵੇਟਿੰਗ ਲਿਸਟ ਵਾਲੇ ਜਾਂ ਜਿਹੜੇ ਕੈਂਡੀਡੇਟਸ ਦਾ ਨਾਮ ਨਹੀਂ ਆਇਆ, ਉਹ ਦੁਬਾਰਾ ਨਾਮ ਆ ਜਾਊਗਾ। ਸੋ ਕਿਰਪਾ ਕਰਕੇ ਤੁਸੀਂ ਯੂਨੀਅਨ ਦਾ ਸਾਥ ਦਿਆ ਕਰੋ, ਉਹਨਾਂ ਦੇ ਨਾਲ ਅਪ ਟੂ ਡੇਟ ਰਿਹਾ ਕਰੋ, ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।